ਵੰਦਨਾ।
ਵੰਦਨਾ ਜੀ, ਕੀ ਹੋਈ ਸੀ ਪੂਰੀ ਘਟਨਾ ਤੇ ਤੁਹਾਡੇ ਬੱਚੇ ਦੇ ਨਾਲ ਕੀ ਗੱਲ ਹੋਈ?
ਐਵੇਂ ਸੀ ਕਿ ਮਤਲਬ ਮੇਰਾ ਬੱਚਾ ਉੱਥੇ ਬੈਠਾ ਸੀਗਾ, ਸਾਰੇ ਆਂਟੀਆਂ ਬੈਠੀਆਂ ਸੀਗੀਆਂ, ਉਹ ਆਪਦੀ ਦਾਦੀ ਨਾਲ ਬੈਠਾ ਸੀਗਾ ਬਾਹਰ ਵਿੱਚ, ਤੇ ਇੱਕਦਮ ਮਤਲਬ ਗਊ ਆਈ ਆ, ਜਦੋਂ ਉਹਨੂੰ ਭੱਜਦੀ, ਉਹ ਵਿਚਾਰਾ ਸਕੂਟਰੀ 'ਤੇ ਸੀਗਾ, ਕੁਛ ਵੀ ਨਹੀਂ ਹੋ ਰਹੀ, ਕੋਈ ਹਲਚਲ ਨਹੀਂ, ਕੁਛ ਨਹੀਂ। ਮਤਲਬ ਜਦੋਂ ਇੱਕਦਮ ਆਵਾਜ਼ਾਂ ਆਈਆਂ ਇੱਕਦਮ ਹੀ ਕਿ ਕੀ ਹੋ ਕੀ ਰਿਹਾ, ਔਰ ਗਊ ਉਹਨੂੰ ਘੜੀਸਦੀ ਆ ਰਹੀ ਹੈ। ਉਹ ਬੱਚਾ ਆਰਾਮ ਨਾਲ ਆਪਦੀ ਦਾਦੀ ਦੀ ਗੋਦੀ 'ਚ ਬੈਠਾ, ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ, ਬਟ ਲੇਕਿਨ ਪਸ਼ੂ ਦਾ ਇਹ ਨਹੀਂ ਪਤਾ ਕਦੋਂ ਪਸ਼ੂ ਪਿੱਛੇ ਪੈ ਜਾਂਦੇ ਨੇ, ਕਦੋਂ ਆ ਜਾਂਦੇ ਨੇ, ਆਪਾਂ ਪਸ਼ੂ ਦਾ ਕੁਛ ਨਹੀਂ ਕਹਿ ਸਕਦੇ। ਬਟ ਲੇਕਿਨ ਆਪਣੇ ਕੋਲ ਇੱਕੋ ਹੀ ਹੱਲ ਹੈ ਕਿ ਪਸ਼ੂ ਦੀ ਪਲੀਜ਼ ਉਹਨਾਂ ਲਈ ਦੇਖੋ, ਪਸ਼ੂ ਲਈ ਵੀ ਡੇਂਜਰਸ ਹੈ ਔਰ ਬੰਦਿਆਂ ਲਈ ਵੀ ਡੇਂਜਰਸ ਹੈ, ਠੀਕ ਹੈ। ਆਪਾਂ ਨਹੀਂ ਕਹਿੰਦੇ, ਦੋ ਦੋ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਸੁਨਾਮ ਵਿੱਚ ਇਹੋ ਜਿਹਾ ਹਾਲ ਹੋ ਰਿਹਾ। ਔਰ ਜਿਹੜਾ ਬੱਚਾ ਮੇਰਾ ਜਾਨ ਤੋਂ ਬਚਿਆ, ਮੈਂ ਕਹਿੰਦੀ ਹਾਂ ਰੱਬ ਦੀ ਕਿਰਪਾ ਨਾਲ ਉਹ ਮਤਲਬ ਰੱਬ ਨੇ ਉਸਦੀ ਆ ਕੇ ਜਾਨ ਬਚਾਈ ਹੈ। ਔਰ ਉਹ ਗਊ ਉਸਨੂੰ ਐਵੇਂ ਪਕੜ ਕੇ ਆ ਰਹੀ ਹੈ ਮੋਢੇ ਤੋਂ ਔਰ ਘੁੰਮ ਰਹੀ ਹੈ ਉਹਦੇ ਉੱਤੋਂ, ਉੱਤੋਂ ਟੱਪ ਵੀ ਗਈ। ਈਵਨ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕੀ ਹਾਲ ਹੋ ਰਿਹਾ। ਮੈਂ ਕਹਿੰਦੀ ਹਾਂ ਕਿ ਗੌਰਮੈਂਟ ਪਲੀਜ਼ ਇਹਦੇ ਉੱਤੇ ਕੁਛ ਐਕਸ਼ਨ ਲੈਣ, ਕੁਛ ਸਟ੍ਰਿਕਟ ਐਕਸ਼ਨ ਲੈਣ। ਔਰ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਸੜਕ ਹਾਦਸੇ ਵੀ ਹੋ ਰਹੇ ਆ, ਢੱਠੇ ਖੜ੍ਹੇ ਨੇ ਰਾਤ ਦੇ ਟਾਈਮ ਗਲੇ, ਮਤਲਬ ਕੁਛ ਨਾ ਕੁਛ ਤਾਂ ਐਕਸ਼ਨ ਲਓ ਪਲੀਜ਼।
ਕਿਸ ਤਰ੍ਹਾਂ ਦੀ ਹਾਲਤ ਬੱਚੇ ਦੀ, ਕਿਸ ਤਰ੍ਹਾਂ ਦੀ ਹੈ ਹੁਣ, ਠੀਕ ਹੈ?
ਬੱਚਾ ਠੀਕ ਹੈ, ਮਤਲਬ ਰੱਬ ਦੀ ਕਿਰਪਾ ਹੈ ਕਿ ਬੱਚੇ ਨੂੰ ਕੁਛ ਨਹੀਂ ਹੋਇਆ। ਇੱਕ ਖਰੋਚ ਆਈ ਹੈ ਥੋੜ੍ਹੀ ਜਿਹੀ ਹਲਕੀ ਜਿਹੀ, ਬਟ ਲੇਕਿਨ ਮੈਂ ਕਹਿੰਦੀ ਹਾਂ ਜਿਸ ਟਾਈਪ ਦਾ ਉਹਦੇ ਨਾਲ ਹਾਦਸਾ ਹੋਇਆ ਨਾ, ਮੈਂ ਸੀਰੀਅਸਲੀ ਬਹੁਤ ਜ਼ਿਆਦਾ ਇਸ ਮਾਮਲੇ 'ਚ ਹਾਂ ਕਿ ਮਤਲਬ ਕੁਛ ਤਾਂ ਕਰੋ, ਕੁਛ ਤਾਂ ਕਰੋ ਪਲੀਜ਼। ਮਤਲਬ ਇਹ ਨਹੀਂ ਹੈ ਕਿ ਹਾਂ ਆਪਾਂ ਇਹ ਚੀਜ਼ ਨਿਊਜ਼ ਬਣਾਤੀ ਐਂਡ ਹੋ ਗਿਆ ਹੱਲ, ਨੋ। ਔਰ ਮੈਂ ਸੀਰੀਅਸਲੀ ਕਹਿ ਰਹੀ ਹਾਂ, ਇਸ ਚੀਜ਼ 'ਤੇ ਬਹੁਤ ਜ਼ਿਆਦਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ ਕਿ ਅਵਾਰਾ ਪਸ਼ੂ ਹੈ, ਕੋਈ ਵੀ ਬਜ਼ੁਰਗ ਜਾ ਰਿਹਾ, ਕੋਈ ਵੀ ਬੰਦਾ ਜਾ ਰਿਹਾ, ਕੋਈ ਵਹੀਕਲ ਆ ਰਿਹਾ, ਕਿਸੇ ਦੇ ਟਾਈਮ ਕਦੋਂ ਵੀ ਅਟੈਕ ਹੋ ਸਕਦਾ ਹੈਗਾ। ਇੱਕ ਮਹੀਨਾ ਪਹਿਲਾਂ ਵੀ ਮੇਰੇ ਬੱਚੇ ਨਾਲ ਇਹੋ ਜਿਹਾ ਕੁਛ ਹੋ ਰਿਹਾ, ਇਹ ਹੋ ਕੀ ਰਿਹਾ ਹੈਗਾ?
ਉਸੇ ਬੱਚੇ ਨਾਲ ਹੋਇਆ?
ਉਸੀ ਬੱਚੇ ਨਾਲ, ਸੇਮ ਮੇਰਾ ਹੀ ਬੱਚਾ, ਔਰ ਇੱਥੋਂ ਮੈਂ ਉਹਨੂੰ ਫਟਾਫਟ ਘੜੀਸੇਗਾ, ਗਊ ਉਹਦੇ ਪਿੱਛੇ ਫਿਰ ਭੱਜ ਕੇ ਆ ਰਹੀ ਹੈ। ਮਤਲਬ ਬੱਚੇ ਕੋਈ ਸੇਫ ਹੀ ਨਹੀਂ। ਹੁਣ ਐਡਾ ਕੁ ਬੱਚਾ, ਇਹਨੂੰ ਆਪਾਂ ਮੰਨ ਲਓ ਬਾਈ ਚਾਂਸ ਗਲੀ 'ਚ ਬੈਠਾ, ਕੀ ਕਰੂਗਾ ਬੱਚਾ? ਐਡਾ ਕੀ ਬੱਚਾ, 4 ਸਾਲ ਦਾ ਬੱਚਾ ਉਹ, ਉਹਨੂੰ ਕੀ ਪਤਾ। ਬਟ ਫਿਰ ਵੀ ਬੱਚੇ ਦੀ ਹਿੰਮਤ ਦੇਖੋ ਕਿ ਬੱਚਾ ਭੱਜ ਕੇ ਐਟਲੀਸਟ ਡਰਿਆ ਨਹੀਂ, ਭੱਜ ਕੇ ਆਪਣੀ ਹਿੰਮਤ ਦਿਖਾਈ ਹੈ ਉਸ ਬੰਦੇ ਨੇ ਕਿ ਆਇਆ ਉਹ ਫਟਾਫਟ ਭੱਜ ਕੇ। ਬਟ ਲੇਕਿਨ ਤੁਸੀਂ ਐਂ ਦੇਖ ਲਓ, ਬੱਚੇ ਦੀ ਸਪੀਡ ਤੇ ਜਾਨਵਰ ਦੀ ਸਪੀਡ ਦਾ ਕਿੱਡਾ ਉਹ ਹੋਏਗਾ।
ਰਮਨ ਗਰਗ ਜੀ।
ਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਮੁਹੱਲੇ ਦੇ ਵਿੱਚ ਜੋ ਅਵਾਰਾ ਪਸ਼ੂ ਨੇ ਘੁੰਮ ਰਹੇ ਨੇ?
ਅਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਰਹੇ ਨੇ ਜੀ, ਸਾਰੇ ਸੁਨਾਮ 'ਚ ਹੀ ਬਹੁਤ ਬੁਰਾ ਹਾਲ ਹੈ ਜੀ। ਜਗ੍ਹਾ ਜਗ੍ਹਾ ਅਵਾਰਾ ਪਸ਼ੂ ਫਿਰਦੇ ਨੇ ਜੀ। ਬੱਚਿਆਂ ਦਾ, ਲੇਡੀਜ਼ ਦਾ ਚੱਲਣਾ ਫਿਰਨਾ, ਬੰਦਿਆਂ ਦਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਕੁਛ ਨਾ ਕੁਛ ਕੀਤੀ ਜਾਵੇ, ਆਮ ਪਬਲਿਕ ਨੂੰ ਇਸ ਤੋਂ ਨਿਜਾਤ ਕਰਾਈ ਜਾਵੇ, ਨਿਜਾਤ ਦਿਵਾਈ ਜਾਵੇ ਜੀ। ਬੱਚਿਆਂ ਦਾ ਬਾਜ਼ਾਰ 'ਚ ਨਿਕਲਣਾ ਕਰਨਾ ਬਹੁਤ ਮੁਸ਼ਕਿਲ ਹੈ ਜੀ। ਬੱਚੇ ਜਿਵੇਂ ਛੋਟੇ ਬੱਚੇ ਮੰਦਿਰ ਜਾਂਦੇ ਨੇ, ਕਿਤੇ ਹੋਰ ਸਕੂਲ ਜਾਂਦੇ ਨੇ ਜੀ, ਸਾਰਾ ਟਾਈਮ ਅਵਾਰਾ ਜਾਨਵਰਾਂ ਤੋਂ ਬੱਚਿਆਂ ਨੂੰ ਬਚ ਕੇ ਜਾਣਾ ਪੈਂਦਾ ਜੀ। ਬਹੁਤ ਮੁਸ਼ਕਿਲ ਹੈ ਜੀ।
ਇਸ ਬਾਰੇ ਕਦੇ ਕੋਈ ਸ਼ਿਕਾਇਤ ਦਰਜ ਕਰਾਈ ਤੁਸੀਂ ਨਗਰ ਕੌਂਸਲ ਦੇ ਵਿੱਚ ਜਾਂ ਐਮਸੀ ਨੂੰ?
ਕਈ ਵਾਰ ਕਈਆਂ ਨੂੰ ਕਿਹਾ ਹੋਇਆ ਜੀ, ਐਮਸੀ ਵਗੈਰਾ ਨੂੰ, ਕਈ ਵਾਰ ਸਰਕਾਰਾਂ ਨੂੰ ਵੀ ਕਿਹਾ ਜੀ, ਐਮਸੀ ਆਫਿਸ 'ਚ ਵੀ ਕਿਹਾ ਗਿਆ, ਲੇਕਿਨ ਕੋਈ ਸੋਲਿਊਸ਼ਨ ਨਹੀਂ ਹੋਇਆ ਜੀ। ਜਦਕਿ ਆਮ ਪਬਲਿਕ ਕਾਊ ਸੈਸ ਦਿੰਦੀ ਹੈ, ਸਾਰਾ ਕੁਝ ਕਰਦੀ ਹੈ ਜੀ, ਲੇਕਿਨ ਕੋਈ ਸੋਲਿਊਸ਼ਨ ਨਹੀਂ ਹੋ ਰਿਹਾ ਜੀ। ਬੱਚਿਆਂ ਦਾ, ਲੇਡੀਜ਼ ਦਾ, ਜੈਂਟਸ ਦਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ। ਪਲੀਜ਼ ਸਾਡੀ ਰਿਕੁਐਸਟ ਹੈ ਸਰਕਾਰ ਨੂੰ, ਇਸ 'ਤੇ ਬਹੁਤ ਫੌਰੀ ਜ਼ਰੂਰੀ ਤੌਰ 'ਤੇ ਇਸ 'ਤੇ ਅਮਲ ਕੀਤਾ ਜਾਵੇ ਜੀ।
ਮੇਰੇ ਵੀਰੇ ਜਸਵੰਤ ਕੌਰ ਹੈ।
ਕੀ ਹੋਇਆ ਸੀ ਜੋ ਅਵਾਰਾ ਪਸ਼ੂਆਂ ਦਾ ਕਿੰਨਾ?
ਆਹ ਅਵਾਰਾ ਗਊਆਂ ਫਿਰਦੀਆਂ ਨੇ ਜਿਹੜੇ ਢੱਠੇ ਫਿਰਦੇ ਨੇ।
ਹਾਂ।
ਆ ਹੁਣ ਅਸੀਂ ਮਸਾਂ ਖੜੀਆਂ ਹੋਈਆਂ ਤਿੰਨੇ ਜਾਣੀਆਂ ਨੇ, ਸਾਨੂੰ ਮਾਰਤਾ ਸੀ।
ਅੱਛਾ।
ਵੀ ਇਹਨਾਂ ਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਭਾਈ।
ਇਹ ਕਰਦੇ ਹੀ ਰਹਿੰਦੇ ਨੇ ਇਦਾਂ ਹਮਲੇ?
ਬਹੁਤ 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 ਜ਼ਿਆਦੇ, ਇੰਨੇ ਉਰੇ ਇੰਨੀ ਲੜਾਈ ਕਰਦੇ ਨੇ ਆਪ ਚ, ਬਹੁਤ ਜ਼ਿਆਦੇ।
ਅੱਛਾ। ਹਾਂ, ਕਦੇ ਇਹਦੇ ਬਾਰੇ ਕਿਹਾ ਨਹੀਂ ਤੁਸੀਂ ਇੱਥੇ ਦਫ਼ਤਰ 'ਚ ਨਹੀਂ ਕਹਿ ਕੇ ਸ਼ਿਕਾਇਤ ਨਹੀਂ ਸ਼ਿਕਾਇਤ ਨਹੀਂ ਦਰਜ ਕਰਾ ਕੇ ਆਏ ਵੀ ਐਂ ਕਰਕੇ ਸਾਡੇ ਮੁਹੱਲੇ 'ਚ?
ਨਾ ਨਾ ਬਿੱਲੇ, ਕਿਸੇ ਨੇ ਨਹੀਂ ਕਿਹਾ ਹੈਗਾ ਹੁਣ ਪਰ। ਨਾ, ਅਸੀਂ ਤਾਂ ਨਹੀਂ ਗਏ ਹਾਲੇ ਤੱਕ।
ਅੱਛਾ।
ਆਪਾਂ ਤਾਂ ਗਏ ਨਹੀਂ ਹੈਗੇ। ਆ ਹੁਣ ਅਸੀਂ ਤਿੰਨੇ ਬਚ ਗਈਆਂ, ਸਾਨੂੰ ਤਿੰਨਾਂ ਨੂੰ ਢਾਹ ਲੈਣਾ ਤੀਆ, ਦੋ ਢੱਠੇ ਆਉਣੇ ਭਿੜਦੇ।
ਹੂੰ। ਹੂੰ। ਹੂੰ।
ਬਸ ਆਪਣੀ ਜਾਨ ਹੀ ਬਚਾ ਕੇ ਅੰਦਰ ਹੋਇਆ ਬਿੱਲੇ, ਵੀ ਇਹਨਾਂ ਦਾ ਕੋਈ ਹੱਲ ਕਰੋ ਤੁਸੀਂ।
ਹੂੰ। ਜਿਵੇਂ ਇਹਨਾਂ ਦੇ ਵੀ ਬੱਚੇ ਦੇ ਉੱਤੇ ਕੱਲ੍ਹ। ਹਾਂ।
ਆਹ ਇਹਨੇ ਕੱਲ, ਹਾਂ, ਕਾਕੂ ਬਚ ਗਿਆ, ਉਹ ਇੱਥੇ ਬਚ ਗਿਆ ਤੇ ਢਾਹ ਲਿਆ ਤੀ ਗਾਂ ਨੇ ਸਾਈਕਲ ਤੀ ਕੋਲੇ।
ਹਾਂ। ਹੂੰ।
ਈਓ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੇ ਰਾਮਨਗਰ ਬਸਤੀ ਦੀ, ਜਿੱਥੇ ਕਿ ਇੱਕ ਬੱਚੇ ਤੇ ਗਊ ਨੇ ਅਟੈਕ ਕੀਤਾ?
ਸਰ, ਤੁਸੀਂ ਹੁਣ ਜਦੋਂ ਆਏ ਹੋ ਤਾਂ ਤੁਹਾਡੇ ਮੈਂ ਵੀਡੀਓ ਤੁਸੀਂ ਮੈਨੂੰ ਦਿਖਾਈ ਹੈ। ਅਸੀਂ ਇਹਦੀ ਇਸ ਮਹੱਲੇ ਜਾ ਕੇ ਜਿੱਥੇ ਵੀ ਇਸ ਤਰ੍ਹਾਂ ਦੇ ਪਸ਼ੂ ਨੇ, ਅਸੀਂ ਇਹਦੀ ਕਾਊਂਟਿੰਗ ਕਰਕੇ ਤੇ ਕਾਊ ਕੈਚ ਟੀਮ ਅਸੀਂ ਕਾਲ ਕੀਤੀ ਹੋਈ ਹੈ। ਬੜੀ ਜਲਦੀ ਅਸੀਂ ਇਹਨਾਂ ਨੂੰ ਪਕੜ ਕੇ ਜੋ ਝਨੇੜੀ ਸਾਡੀ ਗਊਸ਼ਾਲਾ ਬਣੀ ਹੈ, ਉਹਦੇ 'ਚ ਅਸੀਂ ਛੋੜ ਕੇ ਆਵਾਂਗੇ।
ਸਰ, ਜੇ ਆਪਾਂ ਇਸ ਟਾਈਮ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਗਊਆਂ ਫਿਰੀ ਜਾਂਦੇ ਨੇ, ਅਵਾਰਾ ਪਸ਼ੂ, ਉਹਨਾਂ ਨੂੰ ਕੰਟਰੋਲ ਨੂੰ ਕੀ ਕਰਨਾ?
ਸਰ, ਜਦੋਂ ਵੀ ਸਾਡੇ ਕੋਲ ਟੀਮ ਆ ਜਾਊਗੀ, ਅਸੀਂ ਸਾਰੇ ਨੂੰ ਕੁਛ ਲੋਕਲ ਜਿਹੜੇ ਗਊਸ਼ਾਲਾ ਨੇ ਉਹਨਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਛੋੜਾਂਗੇ, ਉਹਨਾਂ ਨਾਲ ਸਹਿਯੋਗ ਲੈ ਕੇ ਉਹਨਾਂ ਦਾ, ਤੇ ਬਾਕੀ ਵੱਧੋ ਵੱਧ ਅਸੀਂ ਜਿਹੜੇ ਅਵਾਰਾ ਪਸ਼ੂ ਨੇ ਉਹ ਝਨੇੜੀ ਗਊਸ਼ਾਲਾ ਛੋੜ ਕੇ ਆਵਾਂਗੇ।
ਸੁਪਰੀਮ ਕੋਰਟ ਦੇ ਆਰਡਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਤਕਰੀਬਨ 6-7 ਦਿਨ ਤਾਂ ਉਹਨਾਂ ਨੂੰ ਆਰਡਰਾਂ ਨੂੰ ਹੋ ਗਏ ਕਿ 8 ਹਫ਼ਤਿਆਂ ਦੇ ਵਿੱਚ ਜਿਹੜਾ ਸਾਰਾ ਪੰਜਾਬ ਨੂੰ ਕਲੀਅਰ ਕਰਕੇ ਦੇਵੇ, ਕਿਸ ਤਰ੍ਹਾਂ ਦੇ?
ਸਰ, ਉਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਰਹੇ ਹਾਂ। ਇਨ ਮੇਨ ਤੇ ਜਿਹੜੀ ਕਾਊ ਕੈਚਰ ਟੀਮ ਹੈ, ਮੈਂ ਪਹਿਲਾਂ ਵੀ ਆਪ ਨੂੰ ਕਿਹਾ ਕਿ ਕੋਈ ਇੰਨੀ ਜ਼ਿਆਦਾ ਪ੍ਰੋਫੈਸ਼ਨਲ ਬੰਦੇ ਨਹੀਂ ਮਿਲ ਰਹੇ, ਬੜੇ ਥੋੜ੍ਹੇ ਬੰਦੇ ਨੇ ਜਿਨ੍ਹਾਂ ਨੇ ਉਹ ਪਹਿਲਾਂ ਵੀ ਕਈ ਕਮੇਟੀਆਂ ਨੇ ਆਕੂਪਾਈ ਕੀਤੇ ਹੋਏ ਨੇ। ਉਹਨਾਂ ਵਿੱਚੋਂ ਹੀ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਹੈਗੇ ਹਾਂ। ਅਸੀਂ ਬੜੀ ਜਲਦ ਉਹਨਾਂ ਤੋਂ ਜਿਹੜੀ ਹੈ ਇੱਕ ਟੀਮ ਮੰਗਾ ਕੇ ਅਸੀਂ ਜਿਹੜੇ ਇੱਥੇ ਅਵਾਰਾ ਪਸ਼ੂ ਨੇ ਉਹ ਗਊਸ਼ਾਲਾਵਾਂ ਦੇ ਵਿੱਚ ਜਿਹੜਾ ਛੋੜਨ ਦਾ ਕੰਮ ਸਟਾਰਟ ਕਰ ਦਾਂਗੇ।